ਭਾਰੀ ਬਰਸਾਤ ਅਤੇ ਗੜੇਮਾਰੀ ਦੇ ਕਾਰਨ ਕਿਸਾਨ ਜਥੇਬੰਦੀਆਂ ਨੂੰ ਕਾਫੀ ਨੁਕਸਾਨ ਹੋਇਆ ਹੈ ਤੇ ਮੁਆਵਜ਼ਾ ਨਹੀਂ ਮਿਲਿਆ, ਤੇ ਪਹਿਲਾਂ ਵੀ ਕਾਫੀ ਮੰਗਾਂ ਨੇ, ਅਜੇ ਤੱਕ ਉਹ ਵੀ ਪੂਰੀਆਂ ਸਰਕਾਰ ਨੇ ਨਹੀਂ ਕੀਤੀਆਂ, ਤੇ ਜਿਸ ਨੂੰ ਲੈ ਕੇ ਫਿਰ ਤੋਂ ਕਿਸਾਨ ਜਥੇਬੰਦੀਆਂ ਨੇ ਸਰਕਾਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਤੇ ਦੱਸ ਦਈਏ ਕਿ ਸਰਵਣ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਸਾਹਮਣੇ, ਸਰਕਾਰਾਂ ਦੇ ਉੱਤੇ ਪਲਟਵਾਰ ਕੀਤਾ ਹੈ, ਲਗਾਤਾਰ ਸਵਾਲ ਵੀ ਕੀਤੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸਾਰਾ ਸਰਕਾਰਾਂ ਨੇ ਜਿਹੜੀਆਂ ਕਿ ਸਾਡੀਆਂ ਹਜੇ ਤੱਕ ਮੰਗਾਂ ਪੂਰੀਆਂ ਨਹੀਂ ਕੀਤੀਆਂ ਤੇ ਬਸ ਇੱਕ ਝੂਠੇ ਲਾਰੇ ਤੇ ਵਾਅਦੇ ਕੀਤੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਫਿਰ ਤੋਂ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਜਿਹੜੇ ਕਿ ਉਹ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਰਵਣ ਸਿੰਘ ਪੰਧੇਰ ਦਾ ਹੋਰ ਕੀ ਕਹਿਣਾ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਦੂਜੇ ਦੌਰ ਦਾ ਮਤਦਾਨ ਹੋਣ ਜਾ ਰਿਹਾ ਵਾ। ਅਸੀਂ ਦੋਵਾਂ ਫੋਰਮਾਂ ਵੱਲੋਂ ਪੂਰੀ ਦੇਸ਼ ਦੇ ਜਿੰਨੇ ਵੀ ਵੋਟਰ, ਉਹਨਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਦੋਂ ਵੋਟਾਂ ਪਾਉਣ ਜਾਓ, ਉਦੋਂ ਸ਼ਹੀਦ ਸ਼ੁਭਕਰਨ ਸਿੰਘ ਨੂੰ ਜ਼ਰੂਰ ਯਾਦ ਕਰ ਲਿਓ ਔਰ ਉਹਦੇ ਇਨਸਾਫ ਦੀ ਗੱਲ ਸੋਚ ਲਿਓ। ਇਹਦੋਂ ਗਾਹਾਂ ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਕਤਲ ਨਾਲ ਭਾਜਪਾ ਤੇ ਮੋਦੀ ਸਰਕਾਰ ਦੇ ਹੱਥ ਰੰਗੇ ਹੋਏ ਆ ਤੇ ਟਿਕਟ ਵੀ ਉਹਨੂੰ ਦੇ ਦਿੱਤੀ ਆ, ਇਹ ਗੱਲ ਵੀ ਯਾਦ ਰੱਖਿਓ। ਸਾਡੀਆਂ ਸਾਰੀਆਂ ਫਸਲਾਂ ਦੇ ਭਾਅ ਤੈਅ ਹੋਣ, ਸਾਡੀ ਆਜ਼ਾਦ ਮੰਡੀ ਹੋਵੇ, ਉਹਦੇ ਵਿੱਚ ਚੰਗੇ ਸਾਨੂੰ ਲਾਹੇਮੰਦ ਰੇਟ ਮਿਲਣ, ਐਮਐਸਪੀ ਲੀਗਲ ਗਰੰਟੀ ਕਾਨੂੰਨ ਕੌਣ ਬਣਾ ਕੇ ਦਊ, ਇਹ ਗੱਲ ਦਿਮਾਗ 'ਚ ਰੱਖਿਓ। ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕੌਣ ਕਰੂਗਾ? ਭਾਰਤ ਨੂੰ WTO ਤੋਂ ਬਾਹਰ ਕੌਣ ਲੈ ਕੇ ਆਊਗਾ? ਸਾਡੀ ਫਸਲੀ ਬੀਮਾ ਯੋਜਨਾ ਕੌਣ ਬਣਾਊਗਾ? ਇਹ ਗੱਲਾਂ ਧਿਆਨ ਵਿੱਚ ਰੱਖ ਕੇ ਆਪਣੀ ਵੋਟ ਦਾ ਇਸਤੇਮਾਲ ਕਰਿਓ ਔਰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਸਾਨੂੰ ਅੰਦੋਲਨ ਕਰਨ ਦਾ ਅਧਿਕਾਰ ਕੌਣ ਦਊਗਾ, ਇਹ ਗੱਲ ਵੀ ਯਾਦ ਰੱਖਿਓ। ਸੋ ਇਸ ਦੇਸ਼ ਦੇ ਅਸਾਸਿਆਂ ਤੇ ਕਾਰਪੋਰੇਟ ਦਾ ਗਲਬਾ ਨਾ ਹੋਵੇ, ਵੋਟ ਪਾਉਣ ਲੱਗਿਆ ਇਹ ਗੱਲਾਂ ਵੀ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਇਹਦੋਂ ਗਾਹਾਂ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਿਵੇਂ ਮੰਡੀਆਂ ਦੇ ਵਿੱਚ ਮੋਇਸਚਰ ਦਾ ਬਹਾਨਾ ਲਾ ਕੇ, 20 ਕਿਸਮ ਦੀਆਂ ਰੁਕਾਵਟਾਂ ਲਾ ਕੇ ਤੁਸੀਂ ਕਿਸਾਨਾਂ ਨੂੰ ਰੋਲ ਰਹੇ ਜੇ, ਅਸੀਂ ਤਾਂ ਲੱਗੇ ਹੋਏ ਆ ਕੇਂਦਰ ਦੇ ਨਾਲ। ਵੇਖਿਓ ਸਾਨੂੰ ਤੁਹਾਡੇ ਵੱਲ ਨਾ ਕੋਈ ਸਪੈਸ਼ਲ ਪ੍ਰੋਗਰਾਮ ਕਰਨਾ ਪਵੇ। ਇਸ ਕਰਕੇ ਪੰਜਾਬ ਸਰਕਾਰ ਤੁਰੰਤ ਨਿਰਦੇਸ਼ ਦੇਵੇ, ਕਿਸਾਨਾਂ ਨੂੰ ਕਣਕ ਦੀ ਖਰੀਦ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਦੂਜੇ ਦੌਰ ਦਾ ਮਤਦਾਨ ਹੋਣ ਜਾ ਰਿਹਾ ਵਾ। ਅਸੀਂ ਦੋਵਾਂ ਫੋਰਮਾਂ ਵੱਲੋਂ ਪੂਰੀ ਦੇਸ਼ ਦੇ ਜਿੰਨੇ ਵੀ ਵੋਟਰ, ਉਹਨਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਦੋਂ ਵੋਟਾਂ ਪਾਉਣ ਜਾਓ, ਉਦੋਂ ਸ਼ਹੀਦ ਸ਼ੁਭਕਰਨ ਸਿੰਘ ਨੂੰ ਜ਼ਰੂਰ ਯਾਦ ਕਰ ਲਿਓ ਔਰ ਉਹਦੇ ਇਨਸਾਫ ਦੀ ਗੱਲ ਸੋਚ ਲਿਓ। ਇਹਦੋਂ ਗਾਹਾਂ ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਕਤਲ ਨਾਲ ਭਾਜਪਾ ਤੇ ਮੋਦੀ ਸਰਕਾਰ ਦੇ ਹੱਥ ਰੰਗੇ ਹੋਏ ਆ ਤੇ ਟਿਕਟ ਵੀ ਉਹਨੂੰ ਦੇ ਦਿੱਤੀ ਆ, ਇਹ ਗੱਲ ਵੀ ਯਾਦ ਰੱਖਿਓ। ਸਾਡੀਆਂ ਸਾਰੀਆਂ ਫਸਲਾਂ ਦੇ ਭਾਅ ਤੈਅ ਹੋਣ, ਸਾਡੀ ਆਜ਼ਾਦ ਮੰਡੀ ਹੋਵੇ, ਉਹਦੇ ਵਿੱਚ ਚੰਗੇ ਸਾਨੂੰ ਲਾਹੇਮੰਦ ਰੇਟ ਮਿਲਣ। ਐਮਐਸਪੀ ਲੀਗਲ ਗਰੰਟੀ ਕਾਨੂੰਨ ਕੌਣ ਬਣਾ ਕੇ ਦਊ, ਇਹ ਗੱਲ ਦਿਮਾਗ 'ਚ ਰੱਖਿਓ। ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕੌਣ ਕਰੂਗਾ? ਭਾਰਤ ਨੂੰ WTO ਤੋਂ ਬਾਹਰ ਕੌਣ ਲੈ ਕੇ ਆਊਗਾ? ਸਾਡੀ ਫਸਲੀ ਬੀਮਾ ਯੋਜਨਾ ਕੌਣ ਬਣਾਊਗਾ? ਇਹ ਗੱਲਾਂ ਧਿਆਨ ਵਿੱਚ ਰੱਖ ਕੇ ਆਪਣੀ ਵੋਟ ਦਾ ਇਸਤੇਮਾਲ ਕਰਿਓ ਔਰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਸਾਨੂੰ ਅੰਦੋਲਨ ਕਰਨ ਦਾ ਅਧਿਕਾਰ ਕੌਣ ਦਊਗਾ, ਇਹ ਗੱਲ ਵੀ ਯਾਦ ਰੱਖਿਓ। ਸੋ ਇਸ ਦੇਸ਼ ਦੇ ਅਸਾਸਿਆਂ ਤੇ ਕਾਰਪੋਰੇਟ ਦਾ ਗਲਬਾ ਨਾ ਹੋਵੇ, ਵੋਟ ਪਾਉਣ ਲੱਗਿਆ ਇਹ ਗੱਲਾਂ ਵੀ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਇਹਦੋਂ ਗਾਹਾਂ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਿਵੇਂ ਮੰਡੀਆਂ ਦੇ ਵਿੱਚ ਮੋਇਸਚਰ ਦਾ ਬਹਾਨਾ ਲਾ ਕੇ 20 ਕਿਸਮ ਦੀਆਂ ਰੁਕਾਵਟਾਂ ਲਾ ਕੇ ਤੁਸੀਂ ਕਿਸਾਨਾਂ ਨੂੰ ਰੋਲ ਰਹੇ ਜੇ, ਅਸੀਂ ਤਾਂ ਲੱਗੇ ਹੋਏ ਆ ਕੇਂਦਰ ਦੇ ਨਾਲ। ਵੇਖਿਓ ਸਾਨੂੰ ਤੁਹਾਡੇ ਵੱਲ ਨਾ ਕੋਈ ਸਪੈਸ਼ਲ ਪ੍ਰੋਗਰਾਮ ਕਰਨਾ ਪਵੇ। ਇਸ ਕਰਕੇ ਪੰਜਾਬ ਸਰਕਾਰ ਤੁਰੰਤ ਨਿਰਦੇਸ਼ ਦੇਵੇ, ਕਿਸਾਨਾਂ ਨੂੰ ਕਣਕ ਦੀ ਖਰੀਦ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ।